ਕਹਿੰਦੇ ਜਪ ਤਪ ਸੰਜਮ ਕਰਨ ਵਾਲੇ ਕਹਿੰਦੇ ਇੱਥੇ ਹੀ ਠੱਗੇ ਜਾਂਦੇ ਐ। ਸੰਜਮ ਕਿਹੜਾ? ਨਕਲੀ ਸੰਜਮ ਸਮਝ ਗਏ ਨਾ? ਨਕਲੀ ਸੰਜਮ ਕੀ ਹੁੰਦਾ? ਪਰਹੇਜ਼ ਕਹਿੰਦੇ ਐ, ਪਰਹੇਜ਼। ਉਹ ਪਰਹੇਜ਼, ਨਕਲੀ ਪਰਹੇਜ਼ ਕਿਵੇਂ ਕਰਦੇ ਐ? ਕਹਿੰਦੇ ਜੀ ਬੋਲਣ ਦਾ ਪਰਹੇਜ਼ ਕਰ ਲਿਆ, ਬੋਲਣਾ ਨਹੀਂ, ਮੌਨ ਧਾਰ ਲਿਆ। ਗੁਰੂ ਸਾਹਿਬ ਕਹਿੰਦੇ ਮੌਨ ਵਿਗੂਤਾ ਕਿਉ ਜਾਗੈ ਗੁਰ ਬਿਨਾ ਸੂਤਾ। ਕਹਿੰਦੇ ਮੌਨ ਧਾਰ ਕਰ ਲੈਣਾ ਕੋਈ ਧਰਮ ਹੈ? ਕਹਿੰਦੇ ਖੁਆਰ ਹੁੰਦਾ। ਮੌਨ ਰੱਖਣ ਵਾਲਾ ਕੀ ਹੁੰਦਾ ਜੀ? ਖੁਆਰ ਕਿਵੇਂ ਹੁੰਦਾ ਭਲਾ? ਮੈਂ ਦੇਸੀ ਢੰਗ ਨਾਲ ਅਰਥ ਕਰ ਦਿੰਦਾ। ਖੁਆਰ ਵੀ ਮੰਨ ਲਓ ਪਿਆਸ ਲੱਗੀ ਹੈ, ਆ ਝਾਕਿਓ ਸਟੇਜ ਕੰਨੀ, ਪਿਆਸ ਲੱਗੀ, ਪਤਾ ਕੀ ਕਰੂਗਾ? ਬਾਂਦਰ ਹਰਕਤਾਂ ਕਰਦਾ ਹੈ, ਖੁਆਰ ਹੋਈ ਜਾਂਦਾ ਨਾ, ਤੇ ਸਿੱਧੇ ਹੀ ਕਹਿੰਦੇ ਪਾਣੀ ਪੀਣਾ। ਰੱਬ ਕਿਹੜਾ ਕਮਲਾ ਜਿਹਨੇ ਜੀਭ ਲਾਈ ਹੈ। ਬੋਲੋ ਸਤਨਾਮ। ਇਹ ਬਾਣੀ ਦੇ ਅਰਥ ਮੈਂ ਕੀਤੇ ਦੇਸੀ ਢੰਗ ਨਾਲ। ਇਹ ਬਾਂਦਰ ਹਰਕਤਾਂ, ਜੇ ਭੁੱਖ ਲੱਗੀ ਹੈ ਫਿਰ ਬਾਂਦਰ ਹਰਕਤ ਕਰਨੀ ਪਊ। ਆਈ ਲੈ ਦੱਸ, ਹਰਕਤਾਂ ਦਾ ਕੁਛ ਨਾ ਕੁਛ ਤਾਂ ਕਰੂਗਾ ਹੀ ਹੁੰਦਾ ਨਾ ਖੁਆਰ। ਦੇਖੋ ਇਦਾਂ ਖੁਆਰ ਹੁੰਦਾ, ਗੁਰੂ ਬਾਬਾ ਜੀ ਕਹਿੰਦੇ। ਸੋ ਪਰਹੇਜ ਲੈ ਦੱਸੋ, ਇਹ ਕਹਿੰਦਾ ਹਾਂ ਇੱਕ ਸੱਚਾ ਪਰਹੇਜ ਹੁੰਦਾ, ਉਹ ਰੱਖ ਕਰ ਲਓ। ਉਹ ਕਿਹੜਾ ਸਮਝ ਗਏ ਹੋਵੋਗੇ ਵੀ ਇਹ ਜੀਭ ਨਾਲ ਮੈਂ ਕਦੇ ਝੂਠ ਨਹੀਂ ਬੋਲਣਾ, ਸਦਾ ਵਾਸਤੇ ਪਰਹੇਜ ਕਰ ਲਿਆ ਵੀ ਆਪਾਂ ਝੂਠ ਬੋਲ ਕੇ ਗੰਦ ਨਹੀਂ ਖਾਣਾ, ਸਦਾ ਹੀ ਗੰਦ ਦਾ ਵਰਤ, ਸਦਾ ਗੰਦ ਦਾ ਵਰਤ ਸਦਾ ਹੀ ਰੱਖਣਾ ਚਾਹੀਦਾ ਨਾ। ਹਾਂਜੀ, ਲਿਖਿਆ ਬਾਣੀ ਵਿੱਚ ਕੂੜ ਬੋਲ ਮੁਰਦਾਰ ਖਾਏ। ਜਿਹੜਾ ਝੂਠ ਬੋਲਦਾ ਜੀਭ ਨਾਲ ਉਹ ਮੁਰਦਾਰ ਖਾਂਦਾ, ਮਰੇ ਡੰਗਰਾਂ ਦਾ ਮਾਂਸ ਖਾਣ ਦੇ ਬਰਾਬਰ ਹੈ ਝੂਠ ਬੋਲ ਕੇ ਕਿਸੇ ਨੂੰ ਗੁੰਮਰਾਹ ਕਰਨਾ। ਬਾਣੀ 'ਚ ਲਿਖਿਆ ਨਾ। ਲਓ ਜੀ, ਆਪਾਂ ਤਾਂ ਗੁਰੂ ਦਾ ਬਚਨ ਸੁਣ ਕੇ ਸਦਾ ਵਰਤ ਰੱਖ ਲਿਆ ਵੀ ਆਪਾਂ ਜ਼ਿੰਦਗੀ 'ਚ ਜੀਭ ਨਾਲ ਝੂਠ ਬੋਲ ਕੇ ਗੰਦ ਨਹੀਂ ਖਾਣਾ। ਆ ਗਿਆ ਨਾ ਸਵਾਦ ਜੀਵਨ ਦਾ। ਕਿੰਨਾ ਪਿਆਰਾ ਗਿਆਨ ਹੈ। ਪਤਾ ਨਹੀਂ ਕੁਝ ਲੋਕਾਂ ਨੂੰ ਕਾਹਤੋਂ ਨਹੀਂ ਮਾਫ ਆਉਂਦਾ। ਖੈਰ ਕੁਝ ਨੂੰ ਤਾਂ ਆਉਂਦਾ, ਐਸੀ ਗੱਲ ਨਹੀਂ। ਜਿਹੜੇ ਸੁਣਦੇ ਆ ਉਹ ਤਾਂ ਆਉਣਾ ਹੀ ਆਉਣਾ, ਕਿਤੋਂ ਸੁਣਨ ਤੋਂ ਰਹਿ ਜਾਂਦੇ ਬਸ। ਮੈਂ ਗਰੰਟੀ ਕਰਦਾ, ਪੂਰਾ ਧਿਆਨ ਲਾ ਕੇ ਸੁਣੋ ਤੁਸੀਂ, ਤੁਹਾਡਾ ਸ਼ੰਕਾ ਕੋਈ ਰਹਿੰਦਾ ਹੀ ਨਹੀਂ। ਸੋ ਆਪਾਂ ਸਮਝ ਆ ਗਈ ਇਸ ਗੱਲ ਵੀ ਇੱਕ ਤਾਂ ਅਸਲੀ ਸੰਜਮ ਹੈ, ਅਸਲੀ ਪਰਹੇਜ਼ ਹੈ, ਰੱਖਣਾ ਹੀ ਹੁੰਦਾ ਜੀਭ ਦਾ ਵੀ ਕਿਸੇ ਨੂੰ ਗਾਲੀ ਗਲੋਚ ਮੰਦਾ ਬਚਨ ਨਹੀਂ ਬੋਲਣਾ। ਕਿ ਉਹ ਸਿਆਣੇ ਕਹਿੰਦੇ ਨੇ ਜੀਭ ਦੇ ਵਿੱਚ ਹੱਡੀ ਕੋਈ ਨਹੀਂ ਹੁੰਦੀ, ਪਰ ਇਹ ਬੁਰਾ ਬੋਲ ਕੇ ਹੱਡੀਆਂ, ਬੋਲੋ ਬੋਲੋ, ਹੱਡੀਆਂ ਤੜਾ ਦਿੰਦੀ ਹੈ। ਇਹ ਜੀਭ ਹੱਡੀਆਂ ਤਾਂ ਆਪਦੇ ਚ ਹੱਡੀ ਕੋਈ ਨਹੀਂ ਹੁੰਦੀ ਹੈ ਨਾ, ਹੱਡੀਆਂ ਇਹ ਤੜਾ ਦਿੰਦੀ ਹੈ, ਤੜਾ ਦਿੰਦੀ ਹੈ ਨਾ। ਹਾਂਜੀ, ਟੂਟ ਪ੍ਰੀਤ ਗਈ ਬੁਰ ਬੋਲ, ਇਹੀ ਜ਼ਬਾਨ ਹੈ ਗੰਢ ਪ੍ਰੀਤੀ ਮਿੱਠੇ ਬੋਲ। ਮਿੱਠੇ ਬੋਲ ਪ੍ਰੀਤ ਗੰਢ ਦਿੰਦੇ ਆ, ਬੁਰੇ ਬੋਲ ਪ੍ਰੀਤ ਤੋੜ ਦਿੰਦੇ ਆ, ਹੱਡੀਆਂ ਵੀ ਤੋੜਾ ਦਿੰਦੇ ਆ। ਗੱਲ ਤਾਂ ਵੀ ਗੱਲ ਜੀਭ ਦੀ ਗੱਲ ਚੱਲੀ ਹੈ, ਸੋ ਇਹ ਰਸਨਾ ਦੀ ਗੱਲ ਚੱਲ ਪਈ ਜਦੋਂ, ਠੀਕ ਹੈ ਪਰਹੇਜ਼ ਰੱਖਣਾ ਵੀ ਬਹੁਤੇ ਇਹਨੂੰ ਸਵਾਦਾਂ ਤੋਂ ਵੀ ਰੋਕ ਕੇ ਰੱਖਣਾ, ਠੀਕ ਹੈ, ਕੁਝ ਟੇਸਟ ਤਾਂ ਹੋਵੇ ਵਾ ਭੋਜਨ ਛਕਦੇ ਆ, ਇਹ ਕਈ ਸਵਾਦਾਂ 'ਚ ਹੀ ਹੋ ਜਾਂਦੇ ਲਿਪਤ, ਇਹ ਰਸਨਾ ਤੋਂ ਅਣਰਸ ਰਾਚ ਰਹੀ ਤੇਰੀ ਪਿਆਸ ਨਾ, ਇਹਨੂੰ ਜਗਾ ਕੇ ਰੱਖਣਾ। ਇਹ ਤਾਂ ਅਸਲੀ ਗੱਲਾਂ ਹੋ ਗਈਆਂ, ਅਸਲੀ ਵੀ ਨਾਲ ਨਾਲ ਦੱਸਦਾ ਜਾਵਾਂ ਨਾ ਅਸਲੀ ਗੱਲਾਂ। ਪਰ ਜਿਨ੍ਹਾਂ ਦੀ ਜੀਭ ਸੁੱਤੀ ਪਈ ਹੈ ਸਵਾਦਾਂ 'ਚ, ਸਵਾਦਾਂ ਸੁੱਤੀ ਪਈ ਹੈ, ਉਹ ਕੀ ਕਰਦੀ ਹੈ ਸੁੱਤੀ ਹੋਈ ਜੀਭ? ਲਿਖਿਆ ਨਾ, ਕਹਿੰਦੇ ਰਸਨਾ ਸੋਈ, ਰਸਨਾ ਸੁੱਤੀ ਪਈ ਹੈ, ਰਸਨਾ ਸੋਈ ਕਾਹਦੇ ਚ ਮਹਾਰਾਜ? ਕਹਿੰਦੇ ਲੋਭ ਮੀਠੇ ਸਾਦ, ਮਿੱਠੇ ਸਵਾਦਾਂ ਦੇ ਲੋਭ ਦੇ ਵਿੱਚ। ਜਦੋਂ ਜੀਭ ਸੌਂਗੀ, ਸੁੱਤੀ ਹੋਈ, ਨਾ ਤਾਂ ਡਾਕਟਰ ਦੀ ਗੱਲ ਸੁਣਦੀ ਹੈ, ਨਾ ਢਿੱਡ ਦੀ ਗੱਲ ਸੁਣਦੀ ਹੈ। ਸੁੱਤੀ ਹੋਈ ਜੀਭ, ਹਾਂਜੀ, ਢਿੱਡ ਕਹੀ ਜਾਂਦਾ ਬਸ ਕਰ ਬਸ ਕਰ, ਬੌੜੀਆਂ ਘਤਾਈ ਜਾਂਦਾ ਢਿੱਡ। ਜੀਭ ਸੁੱਤੀ ਹੋਈ ਢਿੱਡ ਦੀ ਗੱਲ ਨਹੀਂ ਸੁਣਦੀ, ਆਪਦੀ ਬੋਲੀ ਬੋਲੀ ਜਾਂਦੇ, ਸਵਾਦ ਬਹੁਤ ਹੈ, ਸਵਾਦ ਬਹੁਤ ਹੈ। ਢਿੱਡ ਕਹਿੰਦਾ ਬਸ ਕਰ, ਜੀਭ ਕਹਿੰਦੀ ਸਵਾਦ ਬਹੁਤ ਹੈ। ਬੋਲੋ ਸਤਨਾਮ। ਸੁਣਦੀ ਹੋਈ ਨਹੀਂ ਢਿੱਡ ਦੀ ਤਾਂ ਇਹ। ਤੁਹਾਨੂੰ ਪਤਾ ਹੈ ਕੀ ਹਾਲ ਹੁੰਦਾ, ਦੇਖ ਲਓ। ਜੀਭ ਢਿੱਡ ਦੀ ਗੱਲ ਨਹੀਂ ਸੁਣਦੀ, ਸੁੱਤੀ ਪਈ ਹੈ, ਨਾ ਡਾਕਟਰ ਦੀ ਸੁਣੇ। ਵੀ ਮੰਨ ਲਓ ਸ਼ੂਗਰ ਆ ਗਿਆ, ਡਾਕਟਰ ਕਹਿੰਦਾ ਮਿੱਠਾ ਬੰਦ, ਜੀਭ ਸੁਣਦੀ ਕੋਈ ਨਹੀਂ ਨਾ। ਫਿਰ ਗੁਲਾਬ ਜਾਮਣਾ ਜਲੇਬੀਆਂ ਫਿਰ ਖਾਏ ਵਿਆਹ ਵਾਲਿਆਂ ਦੇ, ਡਾਕਟਰ ਕੋਲੇ ਫਿਰ ਜਾ ਵੜੇ, ਡਾਕਟਰ ਸਾਹਿਬ ਦੀ ਕੰਟਰੋਲ ਪਤਾ ਨਹੀਂ ਕਾਤੇ ਨਹੀਂ ਹੁੰਦੀ, ਵੀ ਪੁੱਠੇ ਕੰਮ ਤੂੰ ਕਰੇ, ਡਾਕਟਰ ਦੱਸੂ ਕੰਟਰੋਲ ਕਾਤੇ ਨਹੀਂ ਹੁੰਦੀ। ਸ਼ੂਗਰ ਦੀ ਗੋਲੀ ਵੀ ਖਾਈ ਜਾਂਦੇ ਆ ਜੀਭ ਦੇ ਮਗਰ ਲੱਗ ਕੇ, ਤੇ ਗੁਲਾਬ ਜਾਮਣਾ ਜਲੇਬੀਆਂ ਵੀ ਖਾਈ ਜਾਂਦੇ ਆ। ਜਲੇਬੀਆਂ ਵੀ ਖਾ ਲਈਆਂ, ਕਹਿੰਦੇ ਨਾਲ ਦੀ ਨਾਲ ਕਹਿੰਦੇ ਸ਼ੂਗਰ ਦੀ ਗੋਲੀ ਵੀ ਖਾ ਲਓ ਯਾਰ, ਅੱਜ ਵੱਧ ਖਾ ਲਓ ਅੱਜ, ਕਹਿੰਦੇ ਇੱਕ ਲੈ। ਸੌਖੇ ਢੰਗ ਨਾਲ ਹੀ ਚੱਲਦਾ ਨਾ, ਦੇਖੋ ਆਹ ਹੀ ਚੱਲਦਾ। ਸੋ ਅਸਲ ਗੱਲ ਸੀ ਜਿਹੜੀ ਉਹ ਆਪਾਂ ਸਮਝ ਗਿਆ ਨਹੀਂ। ਦੇਖੋ ਬਾਣੀ ਤੋਂ ਸਮਝ ਆ ਗਈ ਨਾ ਹਰ ਗੱਲ। ਦੇਖੋ ਬਾਣੀ 'ਚ ਕਿੰਨੇ ਸੌਖੇ ਢੰਗ ਨਾਲ ਲਿਖੀ ਹੋਈ ਹੈ ਵੀ ਜੀਭ ਤੇਰੀ ਤਾਂ ਜੀਭ ਹੀ ਸੁੱਤੀ ਪਈ ਹੈ, ਜਗਾ ਇਸ ਨੂੰ, ਜਗਾ, ਝੂਠ ਨਾ ਬੋਲ, ਮੰਦਾ ਨਾ ਬੋਲ। ਤਾਂ ਤੇ ਇਹ ਜੀਭ ਹੈ, ਇਹੀ ਜ਼ਬਾਨ ਹੈ ਜਿਹੜੀ ਸਾਰਿਆਂ ਨਾਲ ਪਿਆਰ ਪਾ ਦਿੰਦੀ ਹੈ, ਇਹੀ ਜ਼ਬਾਨ ਹੈ ਜਿਹੜੀ ਤੋੜ ਦਿੰਦੀ ਹੈ। ਸਿਆਣੇ ਕਹਿੰਦੇ ਨੇ ਤਲਵਾਰਾਂ ਦੇ ਫੱਟ ਮਿਲ ਜਾਂਦੇ ਹੈ, ਪਰ ਜ਼ਬਾਨ ਦਾ ਫੱਟ ਨਹੀਂ ਮਿਲਦਾ, ਮਿਲਦਾ ਨਹੀਂ, ਜ਼ਬਾਨ ਦੇ ਫੱਟ ਨਹੀਂ ਮਿਲਦੇ। ਰਹੋ ਵਿਚਾਰ ਆਪਾਂ ਨਾਲ ਨਾਲ ਅੱਗੇ ਵੀ ਤੁਰੇ ਚੱਲ ਗਏ। ਸੋ ਗੱਲ ਜਿਹੜੀ ਸੰਜਮ ਦੀ, ਪਰਹੇਜ਼ ਵੀ ਇੱਕ ਤਾਂ ਵਧੀਆ ਪਰਹੇਜ਼ ਹੁੰਦੇ ਆ ਜੋ ਗੁਰਬਾਣੀ ਸਾਨੂੰ ਸਮਝਾ ਰਹੀ ਹੈ। ਇੱਕ ਨਕਲੀ ਪਰਹੇਜ਼, ਕਿਉਂ ਅਸਲੀ ਪਰਹੇਜ਼ ਰੱਖਣਾ ਔਖਾ ਹੈ, ਨਕਲੀ ਪਰਹੇਜ਼ ਪ੍ਰਚਲਿਤ ਹੋ ਗਏ ਜੀ। ਮੌਨ ਧਾਰ ਲਿਆ ਜੀ, ਬੋਲਦੇ ਨਹੀਂ ਜੀ। ਜਾਂ ਫਿਰ ਕਹਿੰਦੇ ਜੀ ਖਾਣਾ ਛੱਡਤਾ, ਅੰਨ ਨਾ ਖਾਇਆ, ਕਹਿੰਦੇ ਜਿਉਣ ਦਾ ਸਵਾਦ ਹੀ ਗਵਾ ਲਿਆ, ਅੰਨ ਨਾ ਖਾਇਆ ਸਾਦ ਗਵਾਇਆ।
ਸਾਧ ਗਵਾਇਆ,
ਕਈ ਪਖੰਡ ਵੱਡੇ ਕਰਦੇ ਆ ਵੀ ਬਾਬਾ ਜੀ 40 ਦਿਨ ਹੁਣ ਚਲੀਸਾ ਕਰਨਗੇ, 40 ਦਿਨ ਐ ਜਮਾ ਭੋਰਾ ਅੰਨ ਜਲ ਨਹੀਂ ਮੂੰਹ ਤੇ ਲਾਉਂਦੇ, ਅੰਨ ਦਾ ਦਾਣਾ ਨਹੀਂ ਮੂੰਹ ਚ ਪਾਉਂਦੇ। ਕਹਿੰਦੇ ਐਵੇਂ ਬਸ ਦੋ ਕੁ ਤੁਪਕੇ ਦੁੱਧ ਦੇ, ਬਸ ਦੁੱਧਾ ਧਾਰੀ ਹੋ ਗਈ। ਤੇ ਗੁਰੂ ਬਾਣੀ ਵਿੱਚ ਪੜਦਾ ਚੱਕਤਾ, ਕਹਿੰਦੇ ਐਵੇਂ ਸਭ ਗੱਲਾਂ ਨੇ। ਇਹ ਨਕਲੀ ਸੰਜਮ ਹੈ। ਕਹਿੰਦੇ ਜੱਗ ਮੈਂ ਬਕਤੇ ਦੂਧਾ ਧਾਰੀ ਗੁਪਤੀ ਖਾਵਹਿ ਬਟਕਾ ਸਾਰੀ। ਬਟਕਾ ਸਾਰੀ ਕੀ ਹੁੰਦੀ ਹੈ? ਸੁੱਕ ਬਰੂਰੀ ਪੰਜੀਰੀ। ਗੁਰੂ ਜੀ ਕਹਿੰਦੇ ਐਵੇਂ ਬਕਵਾਸ ਕਰਦੇ ਜਿਹੜੇ ਕਹਿੰਦੇ ਅਸੀਂ ਕੁਛ ਨਹੀਂ ਛਕਦੇ ਭੋਰੇ ਦੇ ਵਿੱਚ, ਕਹਿੰਦੇ ਭੋਰੇ ਵਿੱਚ ਗੁਪਤ ਪੰਜੀਰੀ ਚੱਲਦੀ ਹੈ। ਗੁਪਤੀ ਖਾਵੇ ਬਟਕਾ, ਗੁਪਤ ਪੰਜੀਰੀ ਭਾਵ ਕਿ ਲੱਪੋ ਲੱਪੀ ਕੰਮ ਚੱਲਦਾ ਹੈ, ਦੰਦ ਕੜਕਾ ਵੀ ਨਹੀਂ ਹੁੰਦਾ ਤੇ ਕੋਈ ਕੌਲੀ ਚਮਚਾ ਵੀ ਨਹੀਂ ਖੜਕਦਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਲੱਪੋ ਲੱਪੀ ਕੰਮ ਚੱਲਦਾ ਹੈ, ਪੰਜੀਰੀ ਲੱਪੋ ਲੱਪੀ ਬਸ, ਬਿਨਾਂ ਦੰਦ ਕੜਕੇ ਤਾਂ ਹੁੰਦਾ ਹੀ ਨਹੀਂਗਾ। ਇਹ ਬਾਣੀ ਦੇ ਫੈਸਲੇ ਫਿਰ ਨਾ ਭੁੱਲ ਜਾਓ।
ਵਿੱਚ ਦੀ ਮੈਨੂੰ ਵਾਰ-ਵਾਰ ਕਹਿਣਾ ਪੈਂਦਾ ਵੀ ਗੁਰਬਾਣੀ ਦੇ ਅਰਥ ਮੈਂ ਲੋਕ ਭਾਸ਼ਾ ਵਿੱਚ ਕਰਦਾ ਹੁੰਦਾ, ਪਤਾ ਹੀ ਆ ਤੁਹਾਨੂੰ, 25 ਸਾਲ ਹੋ ਗਏ। ਇਸ ਕਰਕੇ ਇਹ ਸਮਝ ਆ ਗਈ ਸਾਨੂੰ। ਸੋ ਇਦਾਂ ਕਹਿਣ ਦਾ ਭਾਵ ਕੀ ਹੈ ਵੀ ਇਹ ਸੰਜਮ ਨਹੀਂ ਕੋਈ ਵੀ ਅੰਨ ਛੱਡਤਾ ਜੀ, ਵਰਤ ਰੱਖ ਲਿਆ ਜੀ, ਇਹ ਕਰ ਲਿਆ, ਜਾਂ ਕਈ ਤਾਂ ਕਹਿੰਦੇ ਨੇ ਜੁੱਤੀ ਛੱਡਤੀ, ਕਹਿੰਦੇ ਪਰਹੇਜ਼ ਕਰ ਲਿਆ। ਸੰਜਮ ਹੈ ਕੋਈ? ਜੁੱਤੀ ਤਾਂ ਪੈਰ ਦੀ ਲੋੜ ਹੈ ਨਾ। ਪੱਗ ਉੱਪੇ ਤਾਣਾ, ਆਪਣਾ ਕੀ ਆ?
ਕਮਾਣਾ।
ਕਮਾਣਾ। ਜਿਹੜਾ ਨੰਗੇ ਪੈਰੀਂ ਫਿਰਦਾ ਆਪਣੀ ਕੀਤੀ ਪਾਉਂਦਾ, ਆਪਣਾ ਕੀ ਆ? ਕਮਾਣਾ। ਕੀਤੀ ਪਾਉਂਦਾ ਦਾ ਸੌਖਾ ਅਰਥ ਕਰਾਂ ਵੀ ਕੰਡੇ ਖਾਂਦਾ, ਪੱਥਰਾਂ ਦੀਆਂ ਨੋਕਾਂ ਖਾਂਦਾ, ਕਿਸੇ ਦਾ ਕੀ ਲੈਂਦਾ? ਜੇ ਨੰਗੇ ਪੈਰੀਂ ਫਿਰ ਕੇ ਰੱਬ ਮਿਲਦਾ ਹੋਵੇ, ਬਾਂਦਰ ਕਿਹੜਾ ਬੂਟ ਪਾਉਂਦੇ ਆ? ਬਾਂਦਰ ਨੂੰ ਮਿਲ ਜਾਂਦਾ ਫਿਰ ਤਾਂ। ਬਾਂਦਰ ਤੁਰਦਾ ਫਿਰਦਾ ਵੀ ਬਹੁਤ ਹੈ, ਤੁਰਦਾ ਫਿਰਦਾ ਬਹੁਤ ਹੈ ਨਾ ਬਾਂਦਰ, ਤੇ ਰਹਿੰਦਾ ਵੀ ਨੰਗੇ ਪੈਰੀਂ ਹੈ। ਇੱਥੇ ਕਹਿੰਦੇ ਨੰਗੇ ਪੈਰੀਂ ਜੀ, ਨੰਗੇ ਪੈਰੀਂ ਯਾਤਰਾ ਕਰਦੇ ਆ ਜੀ, ਨੰਗੇ ਪੈਰੀਂ। ਬਾਂਦਰ ਕੀ ਪਾਉਂਦਾ ਕੁਛ? ਦੇਖ ਲਓ। ਸੋ ਬਾਣੀ ਦਾ ਪ੍ਰਮਾਣ ਨਾ ਭੁੱਲ ਜਿਓ ਨਾਲ ਵੀ ਨਕਲੀ ਸੰਜਮ, ਪੱਗ ਉੱਪੇ ਤਾਣਾ, ਆਪਣਾ ਕੀ ਆ ਕਮਾਣਾ। ਇਹ ਕੀ ਹੈ ਇਹ? ਕਿ ਕਿਸੇ ਨੇ ਕੱਪੜਿਆਂ ਦਾ ਪਰਹੇਜ਼ ਕਰ ਲਿਆ, ਕਹਿੰਦੇ ਬਸਤਰ ਨਾ ਪਹਿਰੈ ਐਨਿਸ ਕਹਿਰੈ। ਦਿਨ ਰਾਤ ਆਪਣੇ ਆਪ ਤੇ ਜ਼ੁਲਮ ਕਰਦਾ, ਜਿਹੜਾ ਕੱਪੜੇ ਨਹੀਂ ਪਾਉਂਦਾ ਆਪਣੇ ਆਪ ਤੇ ਜ਼ੁਲਮ ਕਰਦਾ ਹੈ। ਕੈਸਾ ਜ਼ਾਲਮ ਹੈ ਜਿਹੜਾ ਆਪਣੇ ਆਪ ਤੇ ਜ਼ੁਲਮ ਕਰਦਾ ਹੈ। ਇਹ ਵੀ ਕਹਿੰਦੇ ਕਹਿਰ ਕਰਦਾ ਆਪਣੇ ਆਪ ਤੇ।